ਸਿਆਸੀ ਬਿਆਨਬਾਜ਼ੀਆਂ, ਸਿਆਸੀ ਟਿੱਕਾ ਟਿੱਪਣੀ, ਇਹ ਕੋਈ ਵੱਡੀ ਗੱਲ ਨਹੀਂ ਹੈ, ਆਏ ਦਿਨ ਹੁੰਦੀ ਰਹਿੰਦੀ ਹੈ ਔਰ ਇਸ ਤੋਂ ਪਹਿਲਾਂ ਵੀ ਹੁੰਦੀ ਰਹੀ ਹੈ, ਆਉਂਦਾ ਸਮਾਂ ਵੀ ਇਸ ਦੀ ਗਵਾਹੀ ਭਰਦਾ ਰਹੇਗਾ। ਪਰ ਇੱਥੇ ਆ ਕੇ ਇੱਕ ਗੱਲ ਖੜਦੀ ਹੈ ਕਿ ਆਖਿਰਕਾਰ ਬਿਆਨ ਕੀ ਦਿੱਤਾ ਗਿਆ, ਕਿਸ ਪੱਧਰ ਦਾ ਦਿੱਤਾ ਗਿਆ ਔਰ ਕੀ ਸਿਆਸੀ ਹੱਦ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਇਹ ਬਿਆਨ ਦਿੱਤਾ ਗਿਆ ਜਾਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ। ਲੰਘੇ ਸਮੇਂ ਦੇ ਵਿੱਚ ਇਦਾਂ ਦੇ ਬੜੇ ਇਲਜ਼ਾਮ ਲੱਗੇ ਨੇ, ਉਹ ਭਾਵੇਂ ਵਿਰੋਧੀ ਪਾਰਟੀਆਂ ਤੇ ਹੋਣ, ਭਾਵੇਂ ਸੱਤਾਧਾਰੀ ਪਾਰਟੀ ਦੇ ਉੱਤੇ ਹੋਵੇ, ਲਗਾਤਾਰ ਇੱਕ ਬਿਆਨ ਲੱਗਦਾ ਰਿਹਾ ਕਿ ਸਿਆਸੀ ਹੱਦਬੰਦੀ ਨੂੰ ਟੱਪ ਕੇ ਬਿਆਨ ਦਿੱਤੇ ਜਾ ਰਹੇ ਨੇ, ਹੱਦਾਂ ਪਾਰ ਕੀਤੀਆਂ ਜਾ ਰਹੀਆਂ ਨੇ ਔਰ ਸਾਫ਼ ਤੌਰ ਦੇ ਉੱਤੇ ਇੱਕ ਦੂਸਰੇ ਦੀ ਵਿਰੋਧਤਾ ਜਿਹੜੀ ਹੈ ਉਹ ਇਹਨਾਂ ਭਾਸ਼ਣਾਂ ਦੇ ਜ਼ਰੀਏ ਕੀਤੀ ਜਾ ਰਹੀ ਹੈ ਔਰ ਵਿਰੋਧਤਾ ਵੀ ਉਸ ਪੱਧਰ ਦੀ ਜਿਹੜੀ ਸ਼ਾਇਦ ਸੁਣ ਕੇ ਵੀ ਚੰਗੀ ਨਾ ਲੱਗੇ। ਖੈਰ, ਹੁਣ ਤੱਕ ਇਹ ਸਾਰੇ ਮਸਲੇ ਉੱਭਰੇ ਨੇ, ਭਾਵੇਂ ਉਹ ਪ੍ਰਤਾਪ ਬਾਜਵਾ ਤੇ ਸੀਐਮ ਭਗਵੰਤ ਮਾਨ ਦੀ ਲੜਾਈ ਹੋਵੇ, ਭਾਵੇਂ ਉਹ ਬਿਕਰਮ ਸਿੰਘ ਮਜੀਠੀਆ ਤੇ ਸੀਐਮ ਭਗਵੰਤ ਮਾਨ ਦੀ ਆਪਸੀ ਲੜਾਈ ਹੋਵੇ, ਭਾਵੇਂ ਸੁਖਬੀਰ ਸਿੰਘ ਬਾਦਲ ਜਾਂ ਸੀਐਮ ਭਗਵੰਤ ਮਾਨ ਦੀ ਆਪਸੀ ਲੜਾਈ ਹੋਵੇ, ਲਗਾਤਾਰ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਰਹੇ ਨੇ ਕਿ ਟਿੱਕਾ ਟਿੱਪਣੀ ਹੱਦੋਂ ਪਾਰ ਹੋ ਗਈ। ਖੈਰ, ਹੁਣ ਵੀ ਦੁਬਾਰਾ ਇੱਕ ਟਿੱਕਾ ਟਿੱਪਣੀ ਕੀਤੀ ਗਈ ਹੈ। ਬਿਕਰਮ ਸਿੰਘ ਮਜੀਠੀਆ ਸਟੇਜ ਉੱਤੇ ਹੁੰਦੇ ਨੇ ਔਰ ਬਿਕਰਮ ਸਿੰਘ ਮਜੀਠੀਆ ਦਾ ਰਵੱਈਆ ਹਰ ਕੋਈ ਜਾਣਦਾ, ਹਰ ਕੋਈ ਜਾਣਦਾ ਕਿ ਬਿਕਰਮ ਸਿੰਘ ਮਜੀਠੀਆ ਕਿਸ ਕਿਸਮ ਦੇ ਇਨਸਾਨ ਨੇ ਔਰ ਕਿਸ ਤਰ੍ਹਾਂ ਉਹ ਆਪਣੇ ਬਿਆਨਾਂ ਨੂੰ ਘੁਮਾ ਕੇ ਕੁਝ ਸ਼ੂਗਰ ਕੋਟਡ ਕਰਕੇ ਔਰ ਕਿਸੇ ਵੱਖਰੇ ਤਰੀਕੇ ਦੇ ਨਾਲ ਪੇਸ਼ ਕਰਨ ਦੇ ਲਈ ਪ੍ਰਚਲਿਤ ਨੇ। ਆਮ ਤੌਰ ਦੇ ਉੱਤੇ ਵਿਰੋਧੀਆਂ ਦੇ ਉੱਤੇ ਤੰਜ ਕੱਸਦੇ ਨੇ ਔਰ ਇਸ ਤਰ੍ਹਾਂ ਕੱਸਦੇ ਨੇ ਕਿ ਆਸ-ਪਾਸ ਵਾਲੇ ਲੋਕ ਹੱਸਦੇ ਰਹਿ ਜਾਂਦੇ ਨੇ, ਢਿੱਡੀ ਪੀੜਾਂ ਪੈ ਜਾਂਦੀਆਂ ਨੇ ਔਰ ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ ਕਿ ਨਾ ਤਾਂ ਉਸ ਗੱਲ ਨੂੰ ਧਿਆਨ ਦੇ ਨਾਲ ਵਿਚਾਰਿਆ ਜਾਂਦਾ ਉਸ ਸਮੇਂ ਤੇ ਨਾ ਹੀ ਉਸ ਗੱਲ ਦੇ ਉੱਤੇ ਹੱਸੋਂ ਗੁਰੇਜ਼ ਕੀਤਾ ਜਾਂਦਾ। ਖੈਰ, ਇਹੋ ਜਿਹੀ ਸਥਿਤੀ ਦੁਬਾਰਾ ਬਣ ਗਈ। ਬਿਕਰਮ ਸਿੰਘ ਮਜੀਠੀਆ ਸਟੇਜ ਦੇ ਉੱਤੇ ਖੜੋਤੇ ਹੋਏ ਸਨ, ਭਾਸ਼ਣ ਦੇ ਰਹੇ ਹੁੰਦੇ ਨੇ, ਉਸੇ ਵੇਲੇ ਸੀਐਮ ਭਗਵੰਤ ਮਾਨ ਦਾ ਜ਼ਿਕਰ ਕੀਤਾ ਜਾਂਦਾ ਔਰ ਉਸ ਵੇਲੇ ਸ਼ੈਰੀ ਮਾਨ ਦਾ ਇੱਕ ਗੀਤ ਗਾ ਲੈਂਦੇ ਨੇ। ਸ਼ੈਰੀ ਮਾਨ ਦਾ ਗੀਤ ਸਟੇਜ ਦੇ ਉੱਤੇ ਖੜ ਕੇ ਬਿਕਰਮ ਸਿੰਘ ਮਜੀਠੀਆ ਗਾ ਜਾਂਦੇ ਨੇ ਔਰ ਉਸ ਗੀਤ ਤੋਂ ਬਾਅਦ ਅਚਾਨਕ ਇਹੋ ਜਿਹਾ ਹਾਸਾ ਪਿਆ ਸਾਰੇ ਆਲਮ ਦੇ ਵਿੱਚ, ਆਸ-ਪਾਸ ਜਿੰਨੇ ਲੋਕ ਬੈਠੇ ਹੁੰਦੇ ਨੇ ਹਰ ਕੋਈ ਹੱਸਣੋਂ ਗੁਰੇਜ਼ ਨਹੀਂ ਕਰ ਪਾਉਂਦਾ। ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਵੀ ਉਸੇ ਸਟੇਜ ਦੇ ਉੱਤੇ ਬੈਠੇ ਹੁੰਦੇ ਨੇ ਔਰ ਉਸੇ ਸਟੇਜ ਤੋਂ ਹੱਸ-ਹੱਸ ਦੂਰੇ ਹੁੰਦੇ ਨੇ। ਸੁਖਬੀਰ ਬਾਦਲ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਵਿਚਰ ਰਹੇ ਹੁੰਦੇ ਨੇ, ਜਿਸ ਵੇਲੇ ਇੱਕ ਸਟੇਜ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਅਚਾਨਕ ਉਹ ਗੀਤ ਗਾ ਲੈਂਦੇ ਨੇ। ਉਸ ਗੀਤ ਤੋਂ ਬਾਅਦ ਜੋ ਕੁਝ ਹੋਇਆ, ਆਓ ਵੇਖਦੇ ਹਾਂ।
ਵੱਡਾ ਸ਼ੌਂਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ ਤਿੰਨ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਸ਼ਰਾਬ ਦੀ ਵਿਕਰੀ ਭਗਵੰਤ ਮਾਨ ਨੇ ਵਧਾਤੀ। ਜਿਹੜਾ ਲਾ ਕੇ ਤੋਂ ਕੀ ਗਾਣਾ ਸੀ ਯਾਰ, ਲਾ ਕੇ ਦੋ ਪੈਗ, ਹਾਂ ਦੱਸੀ, ਹਾਂ ਲਾ ਕੇ ਦੋ ਪੈਗ ਬੱਲੀਏ, ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਣਨਾ।
ਲਾ ਕੇ ਦੋ ਪੈਗ ਬੱਲੀਏ, ਲਾ ਕੇ ਦੋ ਪੈਗ ਬੱਲੀਏ।
ਬਚ ਜਾਓ ਇਹ ਕੋਲੋਂ ਕੋਲੋਂ ਜਿਨ੍ਹਾਂ ਨੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਆਸ ਨਾਲ, ਇਸ ਉਮੀਦ ਨਾਲ ਕਿ ਜਿਹੜੇ ਔਜਲਾ ਸਾਹਿਬ ਨੇ ਦਸ ਸਾਲ, ਸੱਤ ਸਾਲ ਦੋ ਵਾਰੀ ਉਹ ਐਮਪੀ ਰਹੇ ਆ, ਦਰਸ਼ਨ ਨਹੀਂ ਕਦੇ ਦਿੱਤੇ। ਕਹਿੰਦੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ।
Subscribe to One India channel and never miss an update.